ਚਾਰ ਅਕਤੂਬਰ ਉੱਨੀ ਸੌ ਅਠਾਸੀ ਦਾ ਦਿਨ ਸੀ ਤੇ ਵੇਈਂ ਨਦੀ ਵਿੱਚ ਹੜ੍ਹਾਂ ਦਾ ਪਾਣੀ ਬੜੇ ਜ਼ੋਰਾਂ ਨਾਲ ਵਗ ਰਿਹਾ ਸੀ। ਇੱਕ ਬਾਰਾਂ ਸਾਲ ਦੀ ਉਮਰ ਦਾ ਬੱਚਾ ਬਲਵੀਰ ਸਿੰਘ ਵੇਈਂ ਕੋਲ ਮੱਝੀਆਂ ਚਾਰ ਰਿਹਾ ਸੀ ਕਿ ਉਸ ਨੂੰ ਵੇਈਂ ਦੇ ਪਾਣੀ ਅੰਦਰ ਕੋਈ ਚੀਜ਼ ਤਰਦੀ ਹੋਈ ਨਜ਼ਰ ਆਈ। ਜਾ ਕੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਮਰ ਛੋਟੀ ਸੀ ਤੇ ਉਸ ਚੀਜ਼ ਦਾ ਵਜ਼ਨ ਜ਼ਿਆਦਾ ਹੋਣ ਕਰਕੇ ਕੱਢ ਨਹੀਂ ਸਕਿਆ। ਭਾਈ ਬਲਵੀਰ ਸਿੰਘ ਆਪਣੇ ਪਿਤਾ ਮੰਦਾ ਸਿੰਘ ਨੂੰ ਪਿੰਡੋਂ ਲੈ ਕੇ ਆਏ। ਭਾਈ ਮੰਦਾ ਸਿੰਘ ਨੇ ਦੇਖਿਆ ਕਿ ਜਲ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਤੇ ਸੁੱਖ ਆਸਣ ਹੋਏ ਪਏ ਨੇ। ਭਾਈ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦਾ ਸੀਸ ਸਿਰ ਤੇ ਰੱਖ ਕੇ ਪਿੰਡ ਲੈ ਆਏ ਅਤੇ ਸੰਗਤਾਂ ਵੀ ਇਕੱਤਰ ਹੋਣੀਆਂ ਸ਼ੁਰੂ ਹੋ ਗਈਆਂ। ਪਿੰਡ ਹਾਮਦ ਤੋਂ ਰੁਮਾਲੇ ਤੇ ਪੀੜਾ ਸਾਹਿਬ ਲਿਆਂਦੇ ਗਏ ਤੇ ਇੱਕ ਤੰਬੂ ਲਾ ਕੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਗਏ ਤਾਂ ਸੰਗਤਾਂ ਹੈਰਾਨ ਰਹਿ ਗਈਆਂ ਕਿ ਗੁਰੂ ਸਾਹਿਬ ਦੇ ਰੁਮਾਲੇ ਤੇ ਪਾਣੀ ਨਾਲ ਗਿੱਲੇ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਬਿਲਕੁਲ ਵੀ ਜਲ ਨਹੀਂ ਸੀ ਲੱਗਾ। ਉਪਰੰਤ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਲਈ ਬਾਰਾਂ ਸਿੰਘਾਂ ਦੀ ਡਿਊਟੀ ਲਾਈ ਗਈ, ਅਖੰਡ ਪਾਠ ਸਾਹਿਬ ਰਖਵਾਏ ਗਏ। ਸਮਾਪਤੀ ਤੇ ਪਿੰਡ ਹਾਮਦ ਵਿੱਚ ਗੁਰਦੁਆਰਾ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਬਿਰਾਜਮਾਨ ਕੀਤੇ ਗਏ। ਉਸ ਤੋਂ ਬਾਅਦ ਇੱਕ ਜਨਵਰੀ ਉੱਨੀ ਸੌ ਨੱਬੇ ਨੂੰ ਇਸ ਅਸਥਾਨ ਦੀ ਸੇਵਾ ਬਾਬਾ ਜਗਤਾਰ ਸਿੰਘ ਤਰਨਤਾਰਨ ਸਾਹਿਬ ਵਾਲਿਆਂ ਕੋਲ ਪਹੁੰਚੀ ਅਤੇ ਹੁਣ ਇਸ ਅਸਥਾਨ ਤੇ ਗੁਰਦੁਆਰਾ ਸ੍ਰੀ ਪ੍ਰਗਟ ਸਾਹਿਬ, ਜਿਹੜਾ ਕਿ ਗੁਰੂ ਹਰਸਹਾਇ ਰੋਡ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਸਥਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਮਤ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਹੈ। ਆ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਆਓ ਲੈ ਕੇ ਚੱਲਦੇ ਤੁਹਾਨੂੰ। ਆ ਤੁਹਾਨੂੰ ਦਿਖਾਉਣੇ ਆ ਜਿਹੜੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਇੱਥੇ ਪ੍ਰਗਟ ਹੋਏ ਸੀ ਉੱਨੀ ਸੌ ਅਠਾਸੀ ਦੇ ਵਿੱਚ। ਆ ਤੁਹਾਨੂੰ ਉਹਨਾਂ ਦੇ ਦਰਸ਼ਨ ਵੀ ਕਰਾਉਣੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਇੱਥੇ ਸੱਚਖੰਡ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਆ, ਜੋ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਇੱਥੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬੋਰੀ ਦੇ ਵਿੱਚ ਜਿਹੜੇ ਉਹ ਦੱਸਿਆ ਉਹਨਾਂ ਨੇ, ਉਹਨਾਂ ਦੇ ਬੱਚੇ ਨੇ ਦੱਸਿਆ, ਜਿਵੇਂ ਉਹਨਾਂ ਦੇ ਫਾਦਰ ਨੇ ਜਦੋਂ ਕੱਢਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਬਿਲਕੁਲ ਹੀ ਸੁੱਕੇ ਸੀਗੇ। ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਮਹਾਰਾਜ ਦੇ। ਇਹ ਸਨ ਗੁਰੂ ਗ੍ਰੰਥ ਸਾਹਿਬ ਜੀ ਜੋ ਲਵੀ ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਹੜ੍ਹ ਆਇਆ ਸੀਗਾ, ਉਦੋਂ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਉਹਦੇ ਬੋਰੀ ਦੇ ਵਿੱਚ ਉਹਨਾਂ ਨੇ ਜਦੋਂ ਉੱਥੋਂ ਆ ਰਹੇ ਸੀਗੇ ਤੇ ਜਦੋਂ ਉਹਨਾਂ ਨੇ ਦੇਖਿਆ ਤੇ ਬੋਰੀ ਦੇ ਵਿੱਚ ਉਹਨਾਂ ਨੇ ਕਿਹਾ ਪਤਾ ਨਹੀਂ ਕੀ ਹੈ, ਵੀ ਉਹਨਾਂ ਦੇ ਬੱਚੇ ਕੋਲੋਂ ਨਹੀਂ ਕੱਢਿਆ ਗਿਆ ਤੇ ਉਹਨਾਂ ਦੇ ਫਾਦਰ ਨੂੰ ਉਹਨੇ ਜਾ ਕੇ ਦੱਸਿਆ ਤੇ ਉਹਦੇ ਫਾਦਰ ਨੇ ਬਾਹਰ ਕੱਢ ਕੇ ਜਦੋਂ ਰੱਖਿਆ ਤੇ ਮੰਜੇ ਤੇ, ਤੇ ਫਿਰ ਉਹਨਾਂ ਤੋਂ ਬਾਕੀ ਆਪਾਂ ਇਤਿਹਾਸ ਇਹਨਾਂ ਬਾਬਾ ਜੀ ਕੋਲ ਜਾਣੂ ਕਰਾਉਣੇ। ਬਾਬਾ ਜੀ, ਜਿਹੜੇ ਇਹ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਕਦੋਂ ਵੀ ਇੱਥੇ ਤੁਸੀਂ ਲਿਆ ਕੇ ਰੱਖੇ ਬਾਬਾ ਜੀ ਇੱਥੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ ਜਿਸ ਟਾਈਮ ਉੱਨੀ ਸੌ ਅਠਾਸੀ ਚਾਰ ਅਕਤੂਬਰ ਨੂੰ ਹੜ੍ਹ ਆਏ ਸਨ, ਇੱਥੇ ਨਾਲ ਹੀ ਵੇਈਂ ਵਗਦੀ ਸੀ, ਜਿਹਨੂੰ ਸੇਮ ਨਾਲਾ ਆਪਾਂ ਕਹਿੰਦੇ ਹਾਂ, ਜੋ ਕਿਨਾਰਿਆਂ ਤੱਕ ਵਗ ਰਹੀ ਸੀ। ਅਤੇ ਉਸ ਟਾਈਮ ਲੋਕ ਆ ਹਾਮਦ ਦੇ, ਅਲਫੂਕੇ ਦੇ ਕਾਫੀ ਪਿੰਡਾਂ ਦੇ ਲੋਕ ਇੱਥੇ ਉੱਠ ਕੇ ਇਸ ਪਰੜੀ 'ਤੇ ਆ ਕੇ ਬੈਠੇ ਸਨ, ਆਪਣਾ ਜ਼ਰੂਰੀ ਸਮਾਨ ਲਿਆ ਕਰ ਇੱਥੇ ਲੋਕਾਂ ਨੇ ਵਾਸਾ ਕੀਤਾ ਸੀ। ਕਿਉਂਕਿ ਇੱਥੇ ਇੱਕ ਪਰਿਵਾਰ ਹੈ ਬਲਵੀਰ ਸਿੰਘ ਸਪੁੱਤਰ ਸਰਦਾਰ ਮੰਦਾ ਸਿੰਘ ਦਾ, ਪਿੰਡ ਹਾਮਦ ਦੇ, ਉਹ ਵੀ ਇੱਥੇ ਆਪਣੀਆਂ ਮੱਝਾਂ ਚਾਰ ਰਿਹਾ ਸੀ, ਆਪਣਾ ਸਮਾਨ ਵੀ ਉਹਨਾਂ ਕੀਮਤੀ ਲਿਆਂਦਾ ਸੀ ਇੱਥੇ।
ਅਤੇ ਉਹਨਾਂ ਦੇਖਿਆ ਕਿ ਕੋਈ ਬੋਰੀ ਦੇ ਵਿੱਚ ਕੋਈ ਚੀਜ਼ ਰੁੜ ਕੇ ਆ ਰਹੀ ਹੈ। ਉਹਨਾਂ ਨੂੰ ਲਾਲਚ ਹੋਇਆ ਵੀ ਇਹਦੇ 'ਚ ਕੋਈ ਪੈਸੇ ਹੋਣਗੇ, ਕੋਈ ਨਾ ਕੋਈ ਚੀਜ਼ ਹੋਏਗੀ। ਉਹ ਮੰਦਾ ਸਿੰਘ ਦਾ ਪੁੱਤਰ ਜਿਹੜਾ ਬਲਵੀਰ ਸਿੰਘ, ਉਸ ਟਾਈਮ ਉਸ ਦੀ ਉਮਰ ਤਕਰੀਬਨ ਬਾਰਾਂ ਸਾਲ ਸੀ। ਉਹਨੇ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਬੋਰੀ ਕਾਫੀ ਭਾਰੀ ਸੀ, ਉਸ ਕੋਲੋਂ ਬੋਰੀ ਕੱਢੀ ਨਹੀਂ ਗਈ ਬਾਹਰ। ਉਸਨੇ ਫਿਰ ਆਪਦੇ ਪਿਤਾ ਸਰਦਾਰ ਮੰਦਾ ਸਿੰਘ ਨੂੰ ਆਵਾਜ਼ ਮਾਰੀ ਵੀ ਪਿਤਾ ਜੀ, ਇਸ ਦੇ ਵਿੱਚ ਕੋਈ ਵਸਤੂ ਹੈ, ਚੀਜ਼ ਹੈ। ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਨਾ ਬਾਹਰ ਕੱਢੀ ਬੋਰੀ ਤੇ ਦੇਖਿਆ ਵਿੱਚੋਂ ਮਹਾਰਾਜ ਸਰੂਪ ਜੋ ਕਿ ਬਿਲਕੁਲ ਸੁੱਕੇ ਸਨ। ਜੋ ਨਾਲ ਹੀ ਸੇਮ ਨਾਲਾ ਹੈ, ਸੇਮ ਨਾਲਾ ਤਕਰੀਬਨ ਇੱਕ ਦਵਾੜਾ ਉਹਦੇ ਵਿੱਚ ਕਲਾਲੀ ਸੀ, ਕਾਫੀ ਕਲਾਲੀ ਭਰੀ ਸੀ। ਕਲਾਲੀ ਦੇ ਥੱਲੋਂ ਮਹਾਰਾਜ ਨੇ ਟੁੱਬੀ ਮਾਰੀ ਅਤੇ ਇੱਕ ਇੱਕ ਕਿੱਲਾ ਤਕਰੀਬਨ ਅੱਗੇ ਆ ਕੇ ਮਹਾਰਾਜ ਸਰੂਪ ਨਿਕਲਿਆ। ਇਹ ਇੱਕ ਬੜਾ ਵੱਡਾ ਚਮਤਕਾਰ ਹੈ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਵੇਈ ਨਦੀ ਦੇ ਵਿੱਚ ਕਿਸੇ ਟਾਈਮ ਟੁੱਬੀ ਮਾਰੀ ਸੀ, ਤਿੰਨ ਦਿਨ ਲੋਪ ਰਹੇ ਸਨ। ਉਹ ਕਹਿ ਸਕਦੇ ਹਾਂ ਵੀ ਦੁਬਾਰਾ ਸਤਿਗੁਰਾਂ ਜੀ ਨੇ ਇਤਿਹਾਸ ਸਿਰਜਿਆ, ਕਿਉਂਕਿ ਇਤਿਹਾਸ ਦੁਬਾਰਾ ਦੁਬਾਰਾ ਸਿਰਜੇ ਜਾਂਦੇ ਹਨ। ਸੋ ਉਸ ਪਰਿਵਾਰ ਨੇ ਮਹਾਰਾਜ ਦੀ ਸੇਵਾ ਕੀਤੀ ਹੈ। ਅੱਜ ਵੀ ਪਰਿਵਾਰ ਉਹ ਹਾਮਦ ਦੇ ਵਿੱਚ ਹੈ, ਜੋ ਕਿ ਮੰਦਾ ਸਿੰਘ ਇਸ ਟਾਈਮ ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹਨਾਂ ਦਾ ਪਰਿਵਾਰ, ਬੱਚਾ ਉਹਨਾਂ ਦਾ ਲੜਕੇ ਦਾ ਨਾਂ ਜੋ ਬਲਵੀਰ ਸਿੰਘ, ਉਹ ਅੱਜ ਵੀ ਹੈ। ਅਸੀਂ ਬਲਵੀਰ ਸਿੰਘ ਦੇ ਦੋ ਲੜਕੀਆਂ ਨੇ, ਇੱਕ ਲੜਕਾ ਹੈ ਜੋ ਕਿ ਇੱਥੇ ਗੁਰਦੁਆਰੇ ਉਹਨਾਂ ਦੀ ਲੜਕੀ ਕੀ ਸੇਵਾ ਕਰਦੀ ਹੈ, ਜੋ ਲੰਗਰ ਪਕਾਉਣ ਦੀ ਪੰਜ ਹਜ਼ਾਰ ਵਿੱਚ ਉਹ ਸੇਵਾ ਕਰ ਰਹੀ ਹੈ। ਆਪਾਂ ਦੇਖਦੇ ਹਾਂ ਭਾਈ ਸਾਹਿਬ, ਉਸ ਪਰਿਵਾਰ ਦੀ ਇਸ ਸਮੇਂ ਬਹੁਤ ਨਾਜ਼ੁਕ ਹਾਲਤ ਹਨ, ਆਰਥਿਕ ਤੌਰ 'ਤੇ ਕਾਫੀ ਤੰਗ ਹਨ। ਸੋ ਮੇਰੀ ਅਪੀਲ ਹੈ ਸੋ ਦਾਨੀ ਸੱਜਣਾਂ ਨੂੰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਨਿਰੰਕਾਰ ਪਰਮੇਸ਼ਰ ਵਾਹਿਗੁਰੂ ਜੀ ਮੰਨਦੇ ਹਨ, ਜਿਸ ਪਰਿਵਾਰ ਨੇ ਏਡੀ ਵੱਡੀ ਸੇਵਾ ਕੀਤੀ ਹੈ ਆਪਣੀ ਜਾਨ 'ਤੇ ਖੇਲ ਕੇ ਇੱਕ ਐਡੇ ਵੱਡੇ ਵਗਦੇ ਸੇਮ ਨਾਲੇ ਦੇ ਵਿੱਚੋਂ ਮਹਾਰਾਜ ਨੂੰ ਜੋ ਕਿ ਬਾਹਰ ਲਿਆਂਦਾ, ਪ੍ਰਗਟ ਕੀਤਾ। ਵਾਹ ਵਾਹ ਬਾਣੀ ਨਿਰੰਕਾਰ ਅਤੇ ਜੇਵੜੇ ਵਰਨਾ ਕੋਈ। ਇੱਕ ਨਿਰੰਕਾਰ ਦੀ ਸੇਵਾ ਕੀਤੀ। ਅੱਜ ਆਪਣਾ ਫਰਜ਼ ਉਸ ਪਰਿਵਾਰ ਦੀ ਸੇਵਾ ਕਰਨ ਦੀ। ਉਸ ਦੇ ਬੱਚੇ ਜਵਾਨ ਹਨ। ਪਿੱਛੇ ਆ ਪੰਦਰਾਂ ਅਪ੍ਰੈਲ ਨੂੰ ਉਹਦੀ ਲੜਕੀ ਦਾ ਵਿਆਹ ਸੀ। ਬਾ ਉਸ ਵਿਚਾਰੇ ਨੇ ਕਾਫੀ ਤੰਗੀ ਹਾਲਾਤ ਦੇ ਵਿੱਚ ਆਪਣੀ ਬੱਚੀ ਦੀ ਵਿਆਹ ਕੀਤਾ, ਕਿਸੇ ਨੇ ਅਜੇ ਤੱਕ ਮਦਦ ਨਹੀਂ ਕੀਤੀ। ਸੋ ਇਹ ਵੀ ਇੱਕ ਜ਼ਰੂਰੀ ਬੇਨਤੀ ਹੈ, ਆਪਾਂ ਉਸ ਪਰਿਵਾਰ ਦੀ ਸੇਵਾ ਕੀਤੀ ਜਾਵੇ, ਉਸ ਦੀ ਕੋਈ ਮਦਦ ਕੀਤੀ ਜਾਵੇ। ਸੋ ਉਹਨਾਂ ਦੇ ਘਰ ਦੀ ਆਪਾਂ ਨੂੰ ਹਾਲਾਤ ਵੀ ਵੇਖਣੀ ਬਣਦੀ ਹੈ।
ਬਾਬਾ ਜੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸੰਗਤਾਂ ਨੂੰ ਆਪਾਂ ਦਰਸ਼ਨ ਕਰਵਾਈਏ।
ਮਹਾਰਾਜ ਦੇ ਲੜੀਵਾਰ ਹਨ, ਕੁਝ ਪਦ ਛੇਦ ਹਨ, ਕੋਈ ਲੜੀਵਾਰ ਹਨ। ਜਿਸ ਤਰ੍ਹਾਂ ਇਹ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜੋ ਕਿ ਟਕਸਾਲ ਵੱਲੋਂ ਲਿਖਿਆ ਗਿਆ ਹੈ, ਦਮਦਮੀ ਟਕਸਾਲ ਵੱਲੋਂ ਉੱਪਰ ਮਿਹਰ ਹੈ ਉਹਨਾਂ ਦੀ। ਅਤੇ ਕੁਛ ਮਹਾਰਾਜ ਦੇ ਅੰਗ ਜੋ ਕਿ ਲੜੀਵਾਰ ਹਨ ਅਤੇ ਕੁਛ ਪਦ ਛੇਦ ਹਨ। ਆਹ ਦੇਖੋ, ਅੱਗੇ ਪਦ ਛੇਦ ਆ ਗਿਆ।
ਅਤੇ ਕੁਛ ਲੜੀਵਾਰ ਹਨ। ਇਹ ਵੀ ਇੱਕ ਬੜੇ ਅਚੰਭੇ ਵਾਲੀ ਗੱਲ ਹੈ ਜੋ ਸਤਿਗੁਰੂ ਜੀ ਨੇ ਇਸ ਇਲਾਕੇ ਨੂੰ ਭਾਗ ਲਾਏ ਹਨ। ਤੋ ਆਪਾਂ ਦੇਖਦੇ ਹਾਂ, ਅਸੀਂ ਇੱਕ ਬੈਕਵਰਡ ਏਰੀਏ 'ਚ ਰਹਿ ਰਹੇ ਹਾਂ, ਬਾਰਡਰ ਦੇ ਉੱਤੇ ਕਾਫੀ। ਇਸ ਜਗ੍ਹਾ 'ਤੇ ਕੋਈ ਵੀ ਇਤਿਹਾਸ ਨਹੀਂ ਸੀ। ਫਿਰੋਜ਼ਪੁਰ ਤੋਂ ਪਰੇ ਚਲੇ ਜਾਈਏ, ਜਿਵੇਂ ਜਾਮਨੀ ਸਾਹਿਬ ਗੁਰਦੁਆਰਾ ਹੋ ਗਿਆ, ਮਾਝੇ ਵਿੱਚ ਕਾਫੀ ਇਤਿਹਾਸਕ ਗੁਰਦੁਆਰੇ ਨੇ, ਸਾਡੇ ਕੋਲ ਅਜੇ ਤੱਕ ਕੋਈ ਇਤਿਹਾਸਕ ਗੁਰਦੁਆਰਾ ਨਹੀਂ ਸੀ। ਇੱਥੇ ਪਰਮੇਸ਼ਰ ਨੇ ਆਪ ਆਪ ਨਿਰੰਕਾਰ ਪ੍ਰਗਟ ਹੋਏ ਹਨ। ਧੰਨ ਨਿਰੰਕਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਪ੍ਰਗਟ ਹੋਏ ਹਨ, ਇਸ ਇਲਾਕੇ ਨੂੰ ਭਾਗ ਲਾਏ ਹਨ ਅਤੇ ਸੰਗਤਾਂ ਦਰਸ਼ਨ ਕਰਦੀਆਂ ਨੇ ਸਤਿਗੁਰਾਂ ਜੀ ਦੇ, ਜੋ ਕਿ ਹਰ ਐਤਵਾਰ ਸਤਿਗੁਰਾਂ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ। ਐਤਵਾਰ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਹਨ। ਅੰਮ੍ਰਿਤ ਵੇਲੇ ਚਾਰ ਵਜੇ ਪ੍ਰਕਾਸ਼ ਹੁੰਦਾ ਅਤੇ ਰਹਿਰਾਸ ਸਮੇਂ ਤੋਂ ਉਪਰੰਤ ਸਤਿਗੁਰੂ ਜੀ ਦੇ ਸੁਖ ਆਸਣਾਂ 'ਤੇ ਬਿਰਾਜਮਾਨ ਹੁੰਦੇ ਹਨ।
ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੇ ਜੇ ਉੱਥੇ ਪ੍ਰਕਾਸ਼ ਹੈ ਮਹਾਰਾਜ ਦਾ ਕਰਕੇ ਉੱਥੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ।
ਹਾਂਜੀ, ਸੁਖਮਨੀ ਸਾਹਿਬ ਦੇ ਪਾਠ ਮਹਾਰਾਜ ਦੇ ਸਰੂਪ ਤੋਂ ਨਹੀਂ, ਪਾਸੇ ਬੈਠ ਕੇ ਇਲਾਕੇ ਦੀਆਂ ਸੰਗਤਾਂ, ਢਾਣੀ ਦੀਆਂ ਸੰਗਤਾਂ, ਪਿੰਡਾਂ ਦੀਆਂ ਸੰਗਤਾਂ ਆ ਕੇ ਸੁਖਮਨੀ ਸਾਹਿਬ ਦੀ ਜਾਪ ਕਰਦੀਆਂ ਹਨ, ਵਾਰੀ ਬੰਨੀ ਹੋਈ ਸੰਗਤਾਂ ਦੀ। ਸੋ ਇਸ ਜੋ ਕਿ ਚਲਦੇ ਹੋਏ ਸੁਖਮਨੀ ਸਾਹਿਬ ਦੇ ਕੁੰਭ ਵਿੱਚ ਸੰਗਤਾਂ ਨਾਲ ਦਰਸ਼ਨ ਕਰਦੀਆਂ ਹਨ, ਨਾਲੇ ਸੁਖਮਨੀ ਸਾਹਿਬ ਜੀ ਦੀ ਜਾਪ ਕਰਦੀਆਂ ਹਨ, ਲਾਹਾ ਪ੍ਰਾਪਤ ਕਰਦੀਆਂ ਹਨ।
ਇਹ ਬਾਬਾ ਜੀ ਜਿਹੜੇ ਇਹ ਮਤਲਬ ਵੀ ਜਿਵੇਂ ਅ, ਗੁਰੂ ਗ੍ਰੰਥ ਸਾਹਿਬ ਤੋਂ ਗੱਲ ਕਰੀਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਇੱਥੇ ਮੌਜੂਦ ਨੇ, ਇੱਥੇ ਰਹਿ ਰਹੇ ਨੇ, ਇੱਥੇ ਆਉਂਦੇ ਨੇ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ?
ਹਾਂਜੀ ਹਾਂਜੀ ਆਉਂਦੇ ਨੇ ਜੀ, ਸੇਵਾ ਵੀ ਕਰਦੇ ਨੇ। ਉਹਨਾਂ ਦੀ ਲੜਕੀ ਇੱਕ ਇੱਥੇ ਵਾਹਿਗੁਰੂ ਜੀ ਅੱਗੇ ਵੀ ਤੁਹਾਨੂੰ ਦੱਸਿਆ ਜੀ, ਉਹ ਤੇ ਤਨਖਾਹ ਤੇ ਲੱਗੀ ਹੋਈ ਹੈ, ਆ ਪਿਛਲੇ ਮਹੀਨੇ ਲੱਗੀ ਆ, ਪੰਜ ਹਜ਼ਾਰ ਉਹਨਾਂ ਨੂੰ ਮਹੀਨਾ ਦੇ ਰਹੇ ਨੇ ਬਾਬੇ, ਅਤੇ ਉਹ ਲੰਗਰ ਪਕਾਉਣ ਦੀ ਸੇਵਾ ਕਰ ਰਹੇ ਹਨ। ਅਤੇ ਪੰਜ ਹਜ਼ਾਰ ਨਾਲ ਕੁਛ ਨਹੀਂ ਬਣਦਾ ਅੱਜ ਕੱਲ੍ਹ, ਕਿਉਂਕਿ ਮਹਿੰਗਾਈ ਬਹੁਤ ਹੈ, ਆਪਾਂ ਨੂੰ ਪਤਾ ਹੀ ਹੈ।
ਹਾਂਜੀ, ਇਹ ਬਾਬਾ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪ੍ਰਗਟ ਹੋਏ ਸੀਗੇ ਉਹਨਾਂ ਦੇ ਸਾਨੂੰ ਦਰਸ਼ਨ ਕਰਵਾਏ ਨੇ। ਇਹ ਗੁਰਦੁਆਰਾ ਸਾਹਿਬ ਹੈ, ਇਤਿਹਾਸਕ ਗੁਰਦੁਆਰਾ ਸਾਹਿਬ, ਜਿਹਨੂੰ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਇਤਿਹਾਸਕ ਮੰਨਿਆ ਜਾਂਦਾ, ਜਿਹੜਾ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ 'ਤੇ ਆ। ਜਿਹੜਾ ਜੇ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ ਦੀ ਵੀ, ਉਹ ਵੀ ਉਹਨਾਂ ਦਾ ਜਿਹੜਾ ਬੇਟਾ ਹੈ, ਉਹਨਾਂ ਦੇ ਫਾਦਰ ਦੀ ਡੈਥ ਹੋ ਚੁੱਕੀ ਹੈ। ਉਹਨਾਂ ਦੇ ਫਾਦਰ ਜਿਹੜਾ ਉਹਨਾਂ ਦਾ ਬੇਟਾ ਹੈ, ਉਹਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਉਹਨਾਂ ਦਾ ਬੇਟਾ ਵੀ ਇੱਥੇ ਮੌਜੂਦ ਹੈ, ਉਹਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਤੁਹਾਡਾ ਰਹਿਮਤ ਟੀਵੀ ਦੇ ਵਿੱਚ ਸਵਾਗਤ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ, ਜਿਹੜਾ ਜਦੋਂ ਤੁਸੀਂ ਇਹ, ਮ, ਗੁਰੂ ਪ੍ਰਗਟ ਸਾਹਿਬ ਹੋਏ ਸੀ, ਇੱਥੇ ਪ੍ਰਗਟ ਹੋਏ ਸੀਗੇ ਗੁਰੂ ਜੀ, ਤੇ ਤੁਸੀਂ ਕਿੰਨੇ ਕੁ ਸਾਲ ਦੇ ਸੀ ਉਦੋਂ?
ਮੈਂ ਜੀ ਬਾਰਾਂ ਕੁ ਸਾਲ ਦੀ ਉਮਰ ਸੀ ਮੇਰੀ। ਮੈਂ ਤੇ ਮੇਰੇ ਪਿਤਾ ਜੀ ਦੋਵੇਂ ਬੈਠੇ ਸੀ, ਮਾਲ ਚਾਰਦੇ ਸੀ ਅਸੀਂ, ਅਤੇ ਅਸੀਂ ਇਹ ਗ੍ਰੰਥ ਸਾਹਿਬ ਜਿਹੜਾ ਆਪਣੇ ਆ ਗਿਆ ਘੁੰਮਦਾ ਘੁਮਾਉਂਦਾ ਮੇਰੇ ਕੋਲ, ਅਤੇ ਮੈਂ ਇਹਨੂੰ ਚੱਕਣ ਲੱਗਾ ਜੀ, ਇਹਦੇ ਮੇਥੋਂ ਚੁੱਕੀਜਾ ਨਹੀਂ ਸੀ। ਮੈਂ ਫਿਰ ਆਪਦੇ ਪਿਤਾ ਜੀ ਨੂੰ ਆਵਾਜ਼ ਮਾਰ ਕੇ ਦੋਵਾਂ ਨੂੰ, ਅਤੇ ਅਸੀਂ ਦੋਵਾਂ ਨੇ ਬਾਹਰ ਇਹਨੂੰ ਕੱਢ ਕੇ ਅਤੇ ਖੋਲ੍ਹਿਆ। ਖੋਲ੍ਹ ਕੇ ਵੇਖਿਆ ਬੋਰੇ ਦੇ ਵਿੱਚ ਅਸੀਂ ਗੱਟੇ ਦੇ ਵਿੱਚ ਪਾਇਆ। ਉਹ ਤੋਂ ਬਾਅਦ ਫਿਰ ਇਹਨੂੰ ਅਸੀਂ ਸੁਕਾਇਆ ਬਾਹਰ ਮੰਜੇ ਦੇ ਬਾਹਰ ਕੱਢ ਕੇ, ਮੰਜੇ ਤੋਂ ਬਾਹਰ ਕੱਢ ਕੇ ਇਹਦਾ ਅਸੀਂ ਕੀਤਾ ਜੋ ਵੀ ਜਿੰਨੇ ਵੀ ਸਾਡੇ ਤੋਂ ਸੇਵਾ ਇਹਨਾਂ ਦੇ ਹੈਗੀ ਕਰਮਾਂ 'ਚ ਅਸੀਂ ਕਰ ਲਈ। ਬਾਅਦ 'ਚ ਉਹ ਤੋਂ ਬਾਅਦ ਅਸੀਂ ਬਾਬਿਆਂ ਨੂੰ ਕਾਰ ਸੇਵਾ ਲਿਖ ਕੇ ਦੇ ਦਿੱਤੀ।
ਇਹ ਤੇ ਕਿਹੜੇ ਬਾਬੇ ਇਹ ਜਿਹਨਾਂ ਨੂੰ ਕਾਰ ਸੇਵਾ ਲਿਖ ਕੇ ਦਿੱਤੀ, ਕਿਹੜੇ ਬਾਬੇ ਸੇਵਾ ਕਰ?
ਬਾਬਾ ਸਾਡਾ ਸੋ ਪਿੰਡ ਦਾ ਹੀ ਸੀ ਜੀ।
ਅੱਛਾ ਜੀ।
ਬਲ ਬਾਰਾ ਸਿੰਘ ਮਜ਼੍ਹਬੀ ਸਿੱਖ ਸੀ ਤੇ ਸਾਡੇ ਮੇਰੇ ਪਿਤਾ ਜੀ ਦਾ ਵਹੀਂ ਤੋਂ ਉਹਨਾਂ ਨੂੰ ਅਸੀਂ ਦੇਖ ਕੇ ਕਹਿੰਦਾ ਉਹਨਾਂ ਫਿਰ ਪਿੰਡ ਵਾਲੇ ਬਾਬਿਆਂ ਨੂੰ ਆਪਣਿਆਂ ਨੂੰ ਦਿੱਤਾ। ਸਾਡੇ ਪਿੰਡ ਦਾ ਜਿਹੜਾ ਗ੍ਰੰਥੀ ਸੀ, ਉਹਨਾਂ ਨੂੰ ਫਿਰ ਸਾਰਿਆਂ ਨੂੰ ਇਕੱਠਿਆਂ ਕਰ ਕੁਰ ਕੇ ਇੱਥੇ ਲਿਆ ਕੇ ਤੇ ਫਿਰ ਇੱਥੇ ਮਹਾਰਾਜ ਦਾ ਜਿਹੜਾ ਲਾਇਆ ਇਹ ਆਸਣ।
ਬਾਬਾ ਜੀ, ਇਹ ਤੁਹਾਨੂੰ ਕਿਵੇਂ ਪਤਾ ਲੱਗਾ ਇਹ ਗੁਰੂ ਗ੍ਰੰਥ ਸਾਹਿਬ ਜੀ ਬੋਰੀ ਵਿੱਚ ਆ ਰਹੇ ਨੇ? ਤੁਸੀਂ ਕਿਵੇਂ ਉਦੋਂ ਵੀ ਤੁਹਾਨੂੰ ਕਿਵੇਂ ਪਤਾ ਲੱਗਾ?
ਮੈਂ ਮੈਂ ਤਾਂ ਵੇਖਿਆ ਇਸ ਤਰ੍ਹਾਂ ਜਿਵੇਂ ਮੈਂ ਮੰਨ ਕੇ ਚੱਲ, ਮੈਂ ਤਾਂ ਬੱਚਿਆਂ ਵਾਲੀ ਉਮਰ ਦੇ ਵਿੱਚ ਹੀ ਸਮਝਿਆ, ਮੈਂ ਕਿਹਾ ਖਰੇ ਪੈਸਿਆਂ ਦਾ ਟਰੰਕ ਆਉਂਦਾ ਪਿਆ ਰਿੜ ਕੇ ਤੇ ਮੇਰੇ ਅੱਗੇ ਆ ਗਿਆ ਘੁੰਮਦੇ। ਮੇਰੇ ਇਹੋ ਸਮਝ ਸੀ ਦਿਮਾਗ 'ਚ। ਉਦੋਂ ਬਾਅਦ ਜਦੋਂ ਅਸੀਂ ਖੋਲ੍ਹ ਕੇ ਮਹਾਰਾਜ ਦਾ ਗ੍ਰੰਥ ਸਾਹਿਬ ਵੇਖੇ ਨੇ, ਇਹ ਮਹਾਰਾਜ ਪਾਤਸ਼ਾਹ ਆਪ ਸੀ। ਫਿਰ ਅਸੀਂ ਉਹ ਤੋਂ ਬਾਅਦ ਫਿਰ ਇਹਦੀ ਸੇਵਾ ਕਰਨ ਲੱਗ ਪਏ। ਜਿੰਨੀ ਕੁ ਸਾਡੇ ਕਰਮਾਂ 'ਚ ਹੋਈ, ਉਨੀ ਕੁ ਕੀਤੀ ਅਸੀਂ।
ਜਦੋਂ ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਹੋਏ ਸੀਗੇ, ਬਿਲਕੁਲ ਸੁੱਕੇ ਸੀਗੇ ਉਦੋਂ?
ਹਾਂਜੀ, ਬਿਲਕੁਲ ਸੁੱਕੇ ਸੀ, ਅਜੇ ਤੱਕ ਵੀ ਸੁੱਕੇ ਹੀ ਨੇ ਮਹਾਰਾਜ।
ਤੇ ਜਿਹੜੇ ਤੁਹਾਡੇ ਫਾਦਰ ਨੇ, ਉਹ ਉਹ ਅ, ਉਹਨਾਂ ਦੀ ਡੈਥ ਹੋ ਗਈ?
ਹਾਂਜੀ, ਉਹਨਾਂ ਦੇ ਹੋ ਗਿਆ ਦਸ ਬਾਰਾਂ ਸਾਲ ਮਰਿਆਂ ਨੂੰ ਉਹਨਾਂ ਨੂੰ, ਦਸ ਬਾਰਾਂ ਸਾਲਾਂ ਤੋਂ ਜ਼ਿਆਦਾ ਟਾਈਮ ਹੀ ਹੋ ਚੱਲਿਆ ਹੋਵੇ ਤਾਂ, ਬਾਕੀ ਇੰਨਾ ਟਾਈਮ ਤਾਂ ਪੱਕਾ ਹੀ ਹੈ।
ਅੱਛਾ, ਠੀਕ ਹੈ।
ਹਾਂਜੀ।
ਤੇ ਤੁਸੀਂ ਸੇਵਾ ਫਿਰ ਇੱਥੇ ਕਰਦੇ ਹੋ, ਇੱਥੇ ਆਉਂਦੇ ਹੋ, ਰੋਜ਼ ਆਉਂਦੇ ਹੋ ਸੇਵਾ ਕਰਨ ਵਾਸਤੇ?
ਸੇਵਾ ਕਰਨ ਵਾਸਤੇ ਆਈਦਾ ਜੀ ਬਾਬਿਆਂ ਨਾਲ, ਜਿੰਨਾ ਜਿੰਨਾ ਕੁ ਹੋ ਸਕੇ ਉਨੀ ਕੁ ਕਰੀਦੀ, ਬਾਕੀ ਆਪਦੇ ਘਰ ਪਰਿਵਾਰ ਵੀ ਕਰਨਾ ਪੈਂਦਾ, ਘਰ ਵਾਸਤੇ ਵੀ ਕੰਮ ਕਰਨੇ ਹੁੰਦੇ ਨੇ।
ਠੀਕ ਹੈ, ਠੀਕ ਹੈ ਜੀ।
ਹਾਂ,
ਆਓ, ਉਹਦੇ ਕਿਰਤ ਤਾਂ ਜ਼ਰੂਰ ਕਰਨੀ ਚਾਹੀਦੀ।
ਹਾਂਜੀ।
ਹਾਂਜੀ ਹਾਂਜੀ ਇਹ ਸਨ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜੋ ਬਲਵਿੰਦਰ ਸਿੰਘ ਜੀ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਉਹ ਕਹਿੰਦੇ ਮੈਂ ਤਾਂ ਛੋਟਾ ਜਿਹਾ ਸੀਗਾ ਤੇ ਜਦੋਂ ਮੈਂ ਇਹਨੂੰ ਦੇਖਿਆ ਤੇ ਮੈਂ ਸੋਚਿਆ ਲੈ ਵੀ ਮੇਰੀ ਜੋ ਨਿਆਣਿਆਂ ਵਾਲੀ ਮੱਤ ਸੀ ਤੇ ਮੈਂ ਸੋਚਿਆ ਜਿਵੇਂ ਇਹਦੇ ਵਿੱਚ ਪੈਸੇ ਨੇ, ਤੇ ਮੈਂ ਪੈਸਿਆਂ ਨੂੰ ਵੇਖ ਕੇ ਇਸ ਬੋਰੀ ਨੂੰ ਫੜਿਆ ਤੇ ਮੈਂ ਆਪਦੇ ਫਿਰ ਪਿਤਾ ਨੂੰ ਦੱਸਿਆ, ਮੈਂ ਆਪਦੇ ਪਿਤਾ ਨੂੰ ਦੱਸਿਆ ਮਤਲਬ ਵੀ ਇਹ ਮੇਰੇ ਤੋਂ ਬੋਰੀ ਨਹੀਂ ਚਕੀਜ ਰਹੀ। ਤੇ ਜਦੋਂ ਮੇਰੇ ਪਿਤਾ ਨੇ ਬੋਰੀ ਚੱਕੀ ਤੇ ਉਸ ਬੋਰੀ ਨੂੰ ਜਦੋਂ ਬਾਹਰ ਕੱਢਿਆ ਤੇ ਅਸੀਂ ਦੇਖਿਆ ਤੇ ਗੁਰੂ ਗ੍ਰੰਥ ਸਾਹਿਬ ਇਹਦੇ ਵਿੱਚੋਂ ਪ੍ਰਗਟ ਹੋਏ, ਤੇ ਇਹਨਾਂ ਨੇ ਚੁੱਕ ਕੇ ਗੁਰੂ ਪ੍ਰਗਟ ਸਾਹਿਬ ਉਹਨੂੰ ਜਦੋਂ ਕੱਢਿਆ ਤੇ ਉਹਨੂੰ ਮੰਜੇ ਤੇ ਪਾਇਆ ਤੇ ਮੰਜੇ ਤੇ ਪਾ ਕੇ ਦੇਖਿਆ ਤੇ ਜਿਹੜੇ ਗੁਰੂ ਪ੍ਰਗਟ ਹੋਏ ਸੀਗੇ ਤੇ ਉਹ ਬਿਲਕੁਲ ਸੁੱਕੇ ਸੀਗੇ। ਤੇ ਫਿਰ ਉਦੋਂ ਬਾਅਦ ਚੋਂ ਨੱਬੇ ਦੇ ਵਿੱਚ ਇਹ ਜਿਹੜੇ ਮਤਲਬ ਵੀ ਇੱਥੇ ਜਦੋਂ ਗੁਰਦੁਆਰਾ ਸਾਹਿਬ ਬਣਾਇਆ ਗਿਆ, ਅਠਾਸੀ ਦੇ ਵਿੱਚ ਪਾਣੀ ਆਇਆ ਸੀ ਤੇ ਨੱਬੇ ਦੇ ਵਿੱਚ ਇਹਨਾਂ ਨੇ ਫਿਰ ਇੱਥੇ ਗੁਰਦੁਆਰਾ ਸਾਹਿਬ ਬਣਾ ਕੇ ਉਹਨਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਸੀਗਾ। ਕੈਮਰਾਮੈਨ ਹਰਪ੍ਰੀਤ ਸਿੰਘ ਨਾਲ ਸੁਖਵਿੰਦਰ ਸਿੰਘ ਦੀ ਰਿਪੋਰਟ।